ਪਿੰਡ ਮੋਹਣ ਕੇ ਹਥਾੜ ਦੇ ਕੋਲ ਹੋਏ ਸੜਕ ਹਾਦਸੇ 'ਚ ਕਈ ਗਰੀਬ ਘਰਾਂ ਦੇ ਬੁੱਝ ਗਏ ਚਿਰਾਗ ਤਾਂ ਇਹਨਾਂ ਪਰਿਵਾਰਾਂ ਦੀ ਮਦਦ ਲਈ ਅੱਜ ਮਸੀਹਾਬਾਨ ਪੁੱਜੇ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਬੀਤੇ ਦਿਨੀ ਜਲਾਲਾਬਾਦ ਫਾਜ਼ਿਲਕਾ ਫਰੋਇਪੋ ਰੋਡ ਦੇ ਉੱਪਰ ਪਿੰਡ ਮੋਹਣ ਕੇ ਹਥਾੜ ਵਿਖੇ ਵਾਪਰੇ ਭਿਆਨਕ ਸੜਕ ਹਾਦਸੇ 'ਚ ਤਕਰੀਬਨ 12 ਦੇ ਕਰੀਬ ਵੇਟਰਾਂ ਦੀ ਮੌਤ ਹੋ ਗਈ ਸੀ ਅਤੇ 16 ਦੇ ਕਰੀਬ ਵੇਟਰ ਸੀ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ ਤਾਂ ਜਿਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਪਰਿਵਾਰਾਂ ਦੀ ਮਦਦ ਲਈ ਐਲਾਨ ਕੀਤਾ ਗਿਆ ਸੀ ਪਰ ਉੱਥੇ ਹੀ ਗੱਲ ਕਰੀਏ ਤਾਂ ਅੱਜ ਜਲਾਲਾਬਾਦ ਦੇ ਸਾਬਕਾ ਵਿਧਾਇਕ ਅਤੇ ਉੱਗੇ ਸਮਾਜ ਸੇਵੀ ਰਮਿੰਦਰ ਸਿੰਘ ਆਵਲਾ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਅਤੇ ਉੱਥੇ ਹੀ ਪੀੜਤ ਪਰਿਵਾਰਾਂ ਦੀ ਮਦਦ ਲਈ ਅੱਗੇ ਵੀ ਆਏ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਆਪਣੀ ਜੇਬ ਚੋਂ ਇੱਕ-ਇੱਕ ਲੱਖ ਰੁਪਏ ਦੇ ਚੈੱਕ ਦਿੱਤੇ ਗਏ ਅਤੇ ਜੋ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਸਨ ਤਾਂ ਉਹਨਾਂ ਨੂੰ ਵੀ 50-50 ਹਜ਼ਾਰ ਰੁਪਏ ਦੇ ਚੈੱਕ ਦਿੱਤੇ ਗਏ ਰਮਿੰਦਰ ਸਿੰਘ ਆਵਲਾ ਨੇ ਕਿਹਾ ਕਿ ਕਈ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦੀ ਵੀ ਬਹੁਤ ਲੋੜ ਸੀ ਤਾਂ ਉਹਨਾਂ ਬੱਚਿਆਂ ਨੂੰ ਰਜਗਾਰ ਵਜੋਂ ਨੌਕਰੀ ਵੀ ਦਿੱਤੀ ਜਾਵੇਗੀ ਅਤੇ ਕਿਹਾ ਕਿ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇਗੀ ਤਾਂ ਹਰ ਪੱਖੋਂ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਅਤੇ ਇਹਨਾਂ ਦੀ ਮਦਦ ਵੀ ਜ਼ਰੂਰ ਕਰਾਂਗੇ ਦੱਸ ਦਈਏ ਕਿ ਸਾਫ ਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਰਾਜਨੀਤੀ ਦੇ ਨਾਲ-ਨਾਲ ਅਕਸਰ ਹੀ ਆਪਦੇ ਚੰਗੇ ਕੰਮਾਂ ਕਰਕੇ ਸਮਾਜ ਸੇਵਾ ਵਜੋਂ ਜਾਣੇ ਜਾਂਦੇ ਨੇ ਬਟ ਨਾਮ ਕੀ ਤੁਹਾਡਾ ਨਮਸਕਾਰ ਬਟ ਜਿੱਥੇ ਜਤ ਹੋਈ ਹੈ ਕਿ ਤੁਹਾਡੇ ਲੱਗਦੇ ਸੀ ਕਿ ਇਹ ਪਰਿਵਾਰ ਵਿੱਚ ਕੌਣ ਹੈ ਪਹਿਲਾ ਮੇਰੇ ਪਪਾਸੀ ਤੇ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਸਾਡਾ ਹਾਂਜੀ ਹੋਰ ਕੌਣ ਹੈਗਾ ਹੋਰ ਕੋਈ ਨਹੀਂ ਹੈਗਾ ਸਿਰਫ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਘਰ ਦੇ ਹਾਲਾਤ ਕਿਹੋ ਜਿਹੇ ਘਰ ਦੇ ਹਾਲਾਤ ਬਹੁਤ ਮਾੜੇ ਸਾਡੇ ਸਿਰ ਤੇ ਸਿਰਫ ਮੇਰਾ ਦਾਦੂ ਤੇ ਅਸੀਂ ਆ ਪਪਾ ਹੀ ਬਸ ਹਾਂਜੀ ਤੁਕ ਮਾਉਣ ਵਾਲਾ ਹੋਰ ਕੋਈ ਨਹੀਂ ਨਹੀਂ ਸੀ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਮਿੱਕਾ ਪੱਜੀ ਜਦੋਂ ਮੁਰਦੀ ਅ ਦੱਸ ਹੋਈ ਆ ਕਿਹਦਾ ਤੁਸੀਂ ਤਾਂ ਹਰੇ ਇਸ ਸਵਾਰ ਵਿੱਚ ਕੋਣ ਕੋਣ ਸਾਡੇ ਪਰਿਵਾਰ ਸਾਡੇ ਮਾਪੇ ਤੇ ਇੱਕ ਕੁੜੀਆ ਕੋਈ ਕਮਾਣ ਵਾਲਾ ਨਹੀਂ ਹੈਗਾ ਸਾਡਾ ਸਾਡਾ ਕੋਈ ਹਸਾਰਾ ਨਹੀਂ ਹੈਗਾ ਸਾਡੇ ਮਾਪੇ ਮੇਰੇ ਡੈਡੀ ਠੀਕ ਨਹੀਂ ਰਹਿੰਦਾ ਗੱਲ ਦਾ ਪੱਕੇ ਕੋਈ ਕੁੜੀ ਲੈ ਦੇ ਕੋਈ ਅੱਛਾ ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਅੱਗੇ ਸਾਡਾ ਭਰਾ ਸੰਭੀ ਫਿਰਦਾ ਸੀ ਕਿੰਨੇ ਭੈਣੇ ਘਰ ਆਉਗੇ ਅਸੀਂ ਪੰਜ ਭੈਣਾਂ ਇੱਕ ਸਾਡਾ ਭਰਾ ਉਸ ਤੋਂ ਬਾਅਦ ਕੋਈ ਹਸਾਰਾ ਨਹੀਂ ਹੈਗਾ ਸਾਡਾ ਸਾਡੇ ਮਾਪਿਆਂ ਕੋਈ ਪੁੱਛਣ ਵਾਲਾ ਨਹੀਂ ਕੋਈ ਵੇਖਣ ਵਾਲਾ ਨਹੀਂ ਡੈਡੀ ਮੇਰਾ ਬਿਮਾਰ ਹੈ ਕਿਥੋਂ ਇਸ ਦਵਾਈ ਤੋਂ ਪਾ ਲੈ ਕੋਈ ਲੈ ਗਏ ਨਾ ਕੋਹਦੀ ਬੈਟਰੀ ਲੇਬਰ ਨਾਲ ਸਾਰਾ ਘਰ ਚੱਲਦਾ ਸੀਗਾ ਹਾਂਜੀ ਦਿਹਾੜੀ ਲਿਆ ਦੱਸੋ ਇਹ ਕਰ ਦੱਸੋ ਉਹ ਜਿਹੜੇ ਆਵਲਾ ਆਏ ਸੀਗੇ ਉਹਨਾਂ ਨੇ ਕੀ ਤੁਹਾਨੂੰ ਅਸ਼ੀਰਤੀਆ ਜਾਂ 1 ਲੱਖ ਰੁਪਏ ਬਸ ਦੇ ਚੈੱਕ ਦੇ ਕੇ ਮਾਤਾ ਜੀ ਕੀ ਕਿੰਨੇ ਭੈਣ ਭਰਾ ਸੀਗੇ ਬੱਚੇ ਦੇ ਔਰ ਕੀ ਪੰਜ ਗੁੱਡੀਆਂ ਸੀ ਗੁੱਡੀਆਂ ਤੋਂ ਛੋਟਾ ਕਾਕਾ ਸੀ ਕੀ ਵੀ ਮੇਰੀ ਪੋਤੀ ਸੀ ਮੇਰਾ ਬੇਟਾ ਕਮਾ ਕੇ ਲਿਉਂਦਾ ਸੀ ਥੋੜਾ ਲਿਉਂਦਾ ਸੀ ਜਾਂਦਾ ਵੀ ਜਾਰਾ ਕਰੀਦਾ ਸੀ ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖਪ ਜਾਂਦਾ ਸੀ ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਜ ਸਾਡਾ ਆ ਕੰਮ ਬਣ ਗਿਆ ਤੇ ਸਾਥੋ ਸਿਆ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ ਤੇ ਇਹੋ ਮੇਰਾ ਬੱਚਾ ਸੀ ਹੋਰ ਕੋਈ ਮੇਰਾ ਬੱਚਾ ਨਹੀਂ ਨਾ ਸੀ ਕੰਮ ਕਰਨ ਜੋਗੇ ਨਾ ਹੀ ਤੁਰਨ ਜਾਂ ਸਾਥੋ ਬੈਠੇ ਰੁੱਟਿਆ ਹੀ ਨਹੀਂ ਜਾਂਦਾ ਸਾਨੂੰ ਮਾਰ ਕੇ ਸੁੱਟ ਗਿਆ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ ਬਿਲਕੁਲ ਨੀਸਾਰ ਆਏਗਾ ਅਸੀਂ ਨਾ ਕੰਮ ਕਰਨ ਦੇ ਓਕੇ ਆ ਤੇ ਸਾਨੂੰ ਆਵਲਾ ਸਿੰਘ ਦੇ ਗਿਆ ਇੱਕ ਲੱਖ ਰੁਪਏ ਦਾ ਚੈੱਕ ਤੇ ਸਾਨੂੰ ਬਾਦ ਚੜ ਕੇ ਸਾਡੀ ਮਦਦ ਕੀ ਕੀਤੀ ਜਾਵੇ ਗਰੀਬਾਂ ਦੀ ਅਸੀਂ ਮਾਰੇ ਗਏ ਥਾਂ ਤੇ ਸਾਸੀ ਤਾਂ ਸਾਨੂੰ ਕੋ ਬੱਚੇ ਤਾਂ ਲੱਭਣੇ ਨਹੀਂ ਤੇ ਇੰਨਾ ਸਾਡੀ ਵੀ ਜਿਹੜਾ ਜਿਹੜੀ ਜਿੰਦਗੀ ਉਹ ਸੌਖੀ ਲੰਘ ਜਾਵੇ ਬੜੀ ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗਰੂਰ ਸਹਾਇ ਦੇ 12 ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉਥੇ ਮੌਕੇ ਤੇ ਔਰ 8-9 ਜਿਹੜੇ ਆ ਉਥੇ ਜ਼ਖਮੀ ਪਏ ਆ ਮੈਂ ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦਿਨ ਔਰ ਪ੍ਰਮਾਤਮਾ ਸਾਰਾ ਪਰਿਵਾਰ ਸਾਰਾ ਸਾਰੀਆਂ ਬਰਾਦਰੀਆਂ ਨੂੰ ਉਪਹਾਨਾ ਮੰਨਣ ਦਾ ਬਲ ਬਖਸ਼ੇ ਅਸੀਂ ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਇਆ ਅੱਜ ਦੇ ਕੇ ਜਾ ਰਹੇ ਆ ਇੱਥੇ ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਕਿ ਇਹਨਾਂ ਦੀ ਸਾਡੇ ਦੁਖਤ ਜਿਹੜਾ ਇੱਕ ਮਾਹੌਲ ਹੈ ਆ ਕੇ ਵੇਖਣ ਤੇ ਇਹਨਾਂ ਦੀ ਮਦਦ ਕਰੋ ਜਿਹੜੇ ਜ਼ਖਮੀਆਂ ਲਈ ਕੀਤਾ ਜਾ ਬਿਲਕੁਲ ਜ਼ਖਮੀਆਂ ਦੇ ਲਈ ਅਸੀਂ ਇੱਥੇ ਕਮੇਟੀ ਬਣਾਈ ਹੈ ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰੇ ਜਿਹੜੇ ਬੱਚੇ ਪੜਾਈ ਤੋਂ ਸਖਣੇ ਔਰ ਜਨੀਆ ਬੇਟੀਆਂ ਜਿਵੇਂ ਇੱਕ ਦੀਆਂ ਪੰਜ ਬੇਟੀਆਂ ਦੋ ਬੇਟੀਆਂ ਅਸੀਂ ਸਾਰਿਆਂ ਨੂੰ ساری ਜ਼ਿੰਦਗੀ ਜਦੋਂ ਤੱਕ ਉਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ ਉਹਨਾਂ ਨੂੰ ਵਧੀਆ ਐਜੂਕੇਸ਼ਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਅਸੀਂ ਕਰਾਵਾਂਗੇ ਇਹ ਅਸੀਂ ਇਹ ਫੈਸਲਾ ਕੀਤਾ ਆਮਲਾ ਸਾਹਿਬ ਜਿਵੇਂ ਪੰਜਾਬ ਸਰਕਾਰ ਨੇ ਕਿਹਾ ਕਿ ਜੋ ਮ੍ਰਿਤਕ ਨੇ ਉਹਨਾਂ ਨੂੰ 2 ਲੱਖ ਦੇਵਾਂਗੇ ਜ਼ਖਮੀਆਂ ਨੂੰ 50 ਹਜ਼ਾਰ ਕੀ ਅਮਾਉਂਟ ਥੋੜੀ ਹੈ ਕਿ ਬਹੁਤ ਜ਼ਿਆਦਾ ਪੰਜਾਬ ਵੱਲੋਂ ਦੇਖੋ ਬਹੁਤ ਘੱਟ ਅਮਾਉਂਟ ਹੈ ਅਸੀਂ ਕਹਿੰਨੇ ਅਸੀਂ ਬੇਨਤੀ ਕਰਦੇ ਆਂ ਸਰਕਾਰ ਅੱਗੇ ਕਿ ਘੱਟੋ ਘੱਟ 10 ਲੱਖ ਰੁਪਇਆ ਹਰ ਇੱਕ ਪਰਿਵਾਰ ਨੂੰ ਤੇ ਇੱਥੇ ਕਮੇਟੀ ਦੀ ਜਗ੍ਹਾ ਬਹੁਤ ਪਈ ਐ ਉਹਨਾਂ ਨੂੰ ਆਪਦੀ ਛੱਤ ਬਣਾਣ ਲਈ ਥੋੜੀ ਥੋੜੀ ਜਗ੍ਹਾ ਦੇਣ ਤਾਂ ਜੋ ਇੱਕੋ ਇੱਕ ਮਹੱਲੇ ਦੇ ਨਾਲ ਬਣਾ ਕੇ ਸਾਰੇ ਇੱਕ ਦੂਜੇ ਦਾ ਦੁੱਖ ਵੰਡਾ ਕੇ ਆਪਦੀ ਜ਼ਿੰਦਗੀ ਕੱਟ ਸਕਣ ਔਲਾ ਸਭ ਕੁਛ ਪਰਿਵਾਰ ਜਖਮੀ ਨੇ ਜਿਹੜੇ ਉਹ ਕੁਝ ਪ੍ਰਾਈਵੇਟ ਹਸਪਤਲਾਂ ਚ ਵੀ ਪਏ ਨੇ ਤੁਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਜੀ ਬਿਲਕੁਲ ਸੰਪਰਕ ਕੀਤਾ ਸੀ ਇਲਾਜ ਵੀ ਕਰਾ ਰਹੇ ਆਂ ਔਰ ਇਲਾਜ ਵੀ ਕਰਾਵਾਂਗੇ ਜੀ ਇੱਕ ਸਰਕਾਰੀ ਹਸਪੀਟਲ ਗੁਰੂ ਸਾਹਿਬ ਦਾ 12 ਦੇ ਵਿੱਚੋਂ 11 ਡਾਕਟਰ ਹੀ ਨਹੀਂ ਹੈਗੇ ਕੀ ਹਾਲਾਤ ਮੰਦੇ ਹੈਗੇ ਉਹ ਦੇਖੋ ਨਾ ਇੱਥੇ ਡਾਕਟਰ ਹੈ ਕੋਈ ਔਰ ਮੈਨੂੰ ਜੋ ਦੁੱਖ ਸਭ ਤੋਂ ਵੱਡੀ ਗੱਲ ਜਿਹੜੀ ਮਨ ਨੂੰ ਦੁੱਖ ਕਰਨ ਵਾਲੀ ਹੈ ਮਨ ਰੋਇਆ ਮੈਂ ਵੀਡੀਓ ਦੇਖੀਆ ਮੈਂ ਆਊਟ ਆਫ ਸਟੇਸ਼ਨ ਸੀਗਾ ਉੱਥੇ ਸੁਨੀਲ ਕਮੋਜ ਨੇ ਮੈਨੂੰ ਵੀਡੀਓ ਕਾਲ ਕੀਤੀ ਉਹਦੇ ਵਿੱਚ ਮੈਂ ਦੇਖਿਆ ਕਿ ਉੱਥੇ ਨੌਜਵਾਨ ਤੜਪਦੇ ਪਏ ਐ ਕੋਈ ਡਾਕਟਰ ਨਹੀਂ ਕੋਈ ਕੁਛ ਨਹੀਂ ਔਰ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਸੀਗਾ ਉੱਥੇ ਮੈਂ ਧੰਨਵਾਦ ਕਰਦਾ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਦੇ ਡਾਕਟਰਾਂ ਦਾ ਜਿਹੜੇ ਸਾਰੇ ਉੱਥੇ ਪਹੁੰਚੇ ਆਪਣੀਆਂ ਟੀਮਾਂ ਲੈ ਕੇ ਜਿਨ੍ਹਾਂ ਨੇ ਮਾੜਾ ਮੋਟਾ ਜੋ ਇਲਾਜ ਕਰ ਸਕਦੇ ਸੀ ਕੀਤਾ ਜਲਾ ਗੋਲੂਕੇ ਦੇ ਮੋਨਕੇ ਦੇ ਜਿਹੜੀ ਆਮ ਪਬਲਿਕਾ ਉਹਨਾਂ ਨੇ ਆਪਣੀਆਂ ਦੁਕਾਨਾਂ ਛੱਡ ਕੇ ਭੱਜ ਕੇ ਸਾਰੇ ਜਿਹੜੇ ਐਕਸੀਡੈਂਟ ਹੋਏ ਆ ਜਿੰਨੇ ਜ਼ਖਮੀ ਸੀ ਸਾਰਿਆਂ ਨੂੰ ਹਸਪੀਟਲ ਪਹੁੰਚਾਇਆ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਪਰ ਆ ਦੁੱਖ ਦੀ ਘੜੀ ਆ ਸਾਰਿਆਂ ਨੂੰ ਪਰਿਵਾਰ ਦੇ ਦਾ ਸਾਥ ਦੇਣਾ ਚਾਹੀਦਾ ਹੈ ਪਰਿਵਾਰ ਨਾਲ ਰਹਿਣਾ ਚਾਹੀਦਾ ਕਿਉਂਕਿ ਦਿਨ ਪੱਤ ਦਿਨ ਜਿਵੇਂ ਜਿਵੇਂ ਬੀਤਦੇ ਜਾਂਦੇ ਆ ਸਰਕਾਰ ਵੀ ਭੁੱਲ ਜਾਂਦੀ ਹੈ ਤੇ ਅਸੀਂ ਵੀ ਭੁੱਲ ਜਾਂਦੇ ਆ ਇਹ ਗਲਤ ਜਿਹੜੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਆ ਜਿਨ੍ਹਾਂ ਦੀ ਮੌਤ ਹੋ ਗਈ ਹੈ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਦਾ ਪਰਿਵਾਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਕਿਸੇ ਦੇ ਮਾਪੇ ਦੀ ਅੱਖਾ ਹੈ ਨਹੀਂ ਪੰਜ ਪੰਜ ਬੇਟੀਆਂ ਜਿਨ੍ਹਾਂ ਦੇ ਕੋਲ ਮੈਂ ਸਮਝਦਾ ਕਿ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਆ ਆਪਣੀ ਉਹ ਪੜਾਣ ਤਾਂ ਬਹੁਤ ਦੂਰ ਦੀ ਗੱਲ ਆ ਔਰ ਸਾਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੋਈ 22 ਸਾਲ ਦਾ ਸੀ ਕੋਈ 25 ਸਾਲ ਦਾ ਸੀ ਕੋਈ 30 ਸਾਲ ਦਾ ਸੀ ਉਹਨਾਂ ਨੇ ਜ਼ਿੰਦਗੀ ਚ ਕਦੀ ਖੇਡ ਕੇ ਨਹੀਂ ਵੇਖਿਆ ਉਹਨਾਂ ਨੇ ਕਦੀ ਗਰਾਊਂਡ ਦੇ ਵਿੱਚ ਜਾ ਕੇ ਜਾਂ ਪੜ੍ਹਾਈ ਦੇ ਕਿਤਾਬਾਂ ਖੋਲ ਕੇ ਨਹੀਂ ਵੇਖਿਆ ਉਹਨਾਂ ਨੇ ਜਦੋਂ ਦੇ ਜੰਮੇ ਆ ਆਪਦਾ ਪਰਿਵਾਰ ਪਾਲਣ ਪਾਲਣ ਦੇ ਲਈ ਉਹਨਾਂ ਨੇ ਸਟਰਗਲ ਕੀਤਾ ਮਿਹਨਤ ਕੀਤੀ ਮਜ਼ਦੂਰੀ ਕੀਤੀ ਤੇ ਉਹੀ ਕਰਨ ਜਾ ਰਹੇ ਸੀ